ਇੱਕ 16 12 ਤਰੀਕ ਨੂੰ ਇੱਥੇ ਡੇਰਾ ਰੋਡ ਤੇ ਬਕੇ ਸੰਜੀ ਦੁਕਾਨ ਤੇ ਕਰਿਆਨੇ ਦੁਕਾਨ ਤੇ ਇੱਕ ਅਣਪਛਾਤਾ ਨੌਜਵਾਨ ਨੇ ਗੋਲੀ ਚਲਾਈ ਸੀ ਉਸ ਤੋਂ ਪਹਿਲੇ ਉਹਨੂੰ ਦੱਸਿਆ ਨਹੀਂ ਕਿ ਫ੍ਰੋਟੀਵਿਕਲ ਆਈਸੀਯੂ ਦੇ ਵੱਲੋਂ ਕਿਸੇ ਅਣਪਛਾਤੇ ਬੰਦੇ ਦੇ ਬਾਹਰਲੇ ਨੰਬਰ ਤੋਂ ਆਈਸੀਯੂ ਕਾਲ ਉਹ ਫਾਇਰ ਕਰਕੇ ਤੇ ਉਹ ਭੌਣ ਗਿਆ ਸੀ ਆਪਾਂ ਫਿਰ ਉਹ ਤੇ ਅਸੀਂ ਹਿਊਮਨ ਇੰਟਰ ਨਾਲ ਤੇ ਆਪਣੇ ਟੈਕਨੀਕਲ ਸਾਰੇ ਸਰਸ ਲਗਾ ਕੇ ਅੱਜ ਇਹ ਦਿਨ 24 ਆਵਰਜ਼ੀ ਸੀਓ ਨੂੰ ਟ੍ਰੇਸ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਕੀ ਉਹਦਾ ਸਟੇਟਸ ਹੈ ਜੀ ਕਿਹਦੇ ਲਈ ਕੰਮ ਕਰਦਾ ਸੀ ਕਿੰਨੀਆਂ ਰਾਂਚ ਫਾਇਰ ਕੀਤੀ ਕਿੱਥੋਂ ਗ੍ਰਿਫਤਾਰ ਕੀਤਾ ਹਾਂ ਇੱਕ ਫਾਇਰ ਕਰਕੇ ਗਿਆ ਸੀ ਨੇ ਦੁਕਾਨ ਦੇ ਫਰੰਟ ਤੋਂ ਇਹਨੇ ਸਿੱਧਾ ਮਾਰਿਆ ਸੀ ਜੀ ਫਾਇਰ ਤੇ ਇਹ ਜਾਂਚ ਦਾ ਵਿਸ਼ਾ ਜੀ ਮੈਂ ਇੱਥੇ ਨਹੀਂ ਦੱਸ ਸਕਦਾ ਕਿ ਉਹ ਕਿਸੇ ਲਈ ਕੰਮ ਕਰ ਰਿਹਾ ਹਾਂ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹ ਇੱਥੇ ਡਿਸਕਸ ਕਰਨਾ ਸਾਡੀ ਇਨਵੈਸਟੀਗੇਸ਼ਨ ਥੋੜੀ ਗੰਭੀਰ ਹੈ ਕੋਈ ਵੈਪਨ ਮਿਲੇਗੀ ਨਹੀਂ ਅਜੇ ਨਹੀਂ ਵੈਪਨ ਵੱਲੋਂ ਵੀ ਸਾਡੀ ਪਰਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿੱਥੋਂ ਵੈਪਨ ਆਇਆ ਤੇ ਅੱਗੇ ਇਹ ਕਿਸ ਹੋ ਗਿਆਨ ਦੇ ਆਇਆ ਲੋਤੀ ਦਾ ਹੀ ਕਾਰਨ ਸੀ ਕਿ ਕੋਈ ਹੋਰ ਕਾਰਨ ਨਹੀਂ ਹਾਲ ਦੀ ਘੜੀ ਜਿੰਨੀ ਕੋਈ ਪ੍ਰੇਮੀਰ ਲਈ ਉਹਦੀ ਆਪਣੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਮੇਨ ਕਾਰਨ ਨਹੀਂ ਸੀ ਇਹ ਕਰੀਬ 40 ਸਾਲ ਉਮਰ ਹੈ ਦੋ ਭਰਾ ਨੇ ਦੂਸਰਾ ਬ੍ਰਦਰ ਦਾ ਬੱਸਾਂ ਤੇ ਲੱਗਾ ਤੇ ਫਾਦਰ ਦੇ ਹੈ ਨਹੀਂ ਅਗੋਂ ਸੇਕਟਰ ਫਾਦਰ ਦੀ ਡੈਥ ਹੋ ਚੁੱਕੀ ਆ ਤੇ ਜਿਹੜਾ ਇਹ ਬੰਦਾ ਦਾ ਹੈਂਡਲਰ ਹੈ ਜਿਹਨੇ ਇਹਨੂੰ ਇੱਥੇ ਭੇਜਿਆ ਤੇ ਉਹਦੇ ਆਖੇ ਪੈਸੇ ਦੇ ਲਾਲਚ ਦੇ ਵਿੱਚ ਨੂੰ 2 ਲੱਖ ਦੀ ਸ਼ਾਇਦ ਕਮਿਟਮੈਂਟ ਸੀ ਕਿ 2 ਲੱਖ ਤਿੰਨ ਦਿੱਤੇ ਜਾਣਗੇ ਤੇ ਉਹਦੇ ਲਾਲਚ ਵਿੱਚ ਆ ਕੇ ਨੇ ਕੰਮ ਕੀਤਾ ਜਦੋਂ ਰਿਮਾਂਡ ਲਿਆ ਜਾਏਗਾ ਇਨਵੈਸਟੀਗੇਸ਼ਨ ਚ ਕਿ ਲੱਗਦਾ ਕੀ ਖੁਲਾਸੇ ਹੋ ਸਕਦੇ ਖੁਲਾਸੇ ਤੇ ਸਾਡਾ ਮੇਨ ਤੇ ਪਹਿਲੇ ਉਹੀ ਹੈ ਕਿ ਜਿਹੜਾ ਹੈਂਡਲਰ ਹੈ ਇਹਦਾ ਕਿ ਉਹਦੇ ਬਾਰੇ ਪਹਿਲੇ ਪਤਾ ਕੀਤਾ ਜਾਵੇ ਕਿ ਉਹ ਕਿਸ ਤਰੀਕੇ ਨਾਲ ਮੌਨਸਪਲਿਟੀ ਕੀਤੀ ਸੀ ਕਿਸ ਤਰੀਕੇ ਨਾਲ ਇਹਨੂੰ ਬਿਨਵਰ ਕੀਤਾ ਉਹ ਪਿੱਛੇ ਇਹ ਮਗਰ ਹੈ ਕੌਨ ਸੀ ਪਿੰਡ ਦਾ ਇਹਦਾ ਨਾਮ ਕੀ ਹੈ ਤੇ ਆਪਣਾ ਫੜਿਆ ਕਿਥੋਂ ਗੁਰਸਾਹਿਬ ਸਿੰਘ ਇਹਦਾ ਨਾਮ ਸਾਨੂੰ ਕੋ ਹਰਜੀਤ ਸਿੰਘ ਦਾ ਬਲਿਆਨ ਪਿੰਡ ਦਾ ਕਮਨ ਕਲਾਂ ਪਿੰਡ ਥਾਣੇ ਚ ਪਿੰਡ ਤੇ ਅੰਮ੍ਰਿਤਸਰ ਬਸਟੈਂਡ ਤੋਂ ਇਹ ਸਾਰੇ ਸੀਆਈਏ ਦੀ ਟੀਮ ਸਾਰੇ ਸਿਟੀ ਦੀ ਟੀਮ ਸਾਰੇ ਕੰਬਾਈਨਡ ਐਫਰਟ ਸੀ ਤੇ ਉਹ ਗ੍ਰਿਫਤਾਰ ਕੀਤਾ ਪਹਿਲਾਂ ਕਿਸੇ ਕੇਸ ਚ ਅਨਮੋਲਵਾ ਨਹੀਂ ਇਹਦੇ ਮੈਂ ਨਹੀਂ ਇਧਰ ਗੋਥਰੂ ਹੋਇਆ ਐ ਵੈਸੇ ਨਹੀਂ ਹੋਰ ਕਿਸੇ ਕੇਸ ਤੇ 126 ਨਹੀਂ ਅਜੇ ਇਨਵੈਸਟੀਗੇਸ਼ਨ ਚੱਲਦੀ ਵੀ ਉਸਰਾ ਇਹ ਦੱਸਦਾ ਕਿ ਇਹਨੂੰ 2 ਲੱਖ ਦੀ ਇਹਨੂੰ ਕਿਹਾ ਗਿਆ ਸੀ ਧੰਨਵਾਦ